ਇਹ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਮਾਛੀਵਾੜਾ ਦੇ ਇੰਦਰਾ ਕਲੋਨੀ ਦੇ ਨੌਜਵਾਨ ਮਨਪ੍ਰੀਤ ਉਰਫ ਮਨੀ ਦੀਆਂ ਨੇ, ਜੋ ਕਿ ਚੰਗੇ ਭਵਿੱਖ ਤੇ ਰੁਜ਼ਗਾਰ ਦੇ ਲਈ ਦੁਬਈ ਗਿਆ ਸੀ, ਪਰ ਉੱਥੇ ਪਿਛਲੇ 2 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈ। ਨੌਜਵਾਨ ਦੀ ਵਿਧਵਾ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ ਦੁਬਈ ਗਿਆ ਹੈ, ਜਿੱਥੇ ਉਹ ਕੰਮ ਕਰਦਾ ਸੀ। ਉਸ ਦੀ ਸੁਪਰਵਾਈਜ਼ਰ ਨਾਲ ਤਕਰਾਰ ਹੋ ਗਈ। ਨੌਕਰੀ ਛੱਡ ਕੇ ਉਹ ਉੱਥੇ ਹੋਰ ਕਿਸੇ ਮੁੰਡਿਆਂ ਦੇ ਨਾਲ ਆ ਕੇ ਵੱਖ ਕਮਰੇ ਵਿੱਚ ਰਹਿਣ ਲੱਗ ਪਿਆ। ਉੱਥੇ ਪੁਲਿਸ ਨੇ ਛਾਪੇਮਾਰੀ ਕਰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਪੁਲਿਸ ਵੱਲੋਂ ਕਾਬੂ ਕੀਤੇ ਗਏ ਮਨਪ੍ਰੀਤ ਦੇ ਸਾਥੀਆਂ ਉੱਤੇ ਨਸ਼ਾ ਕਰਨ ਦਾ ਦੋਸ਼ ਲੱਗ ਰਿਹਾ ਹੈ। ਪੁਲਿਸ ਨੇ ਉਸ ਦੇ ਪੁੱਤਰ ਨੂੰ ਵੀ ਨਾਜਾਇਜ਼ ਡਰੱਗ ਦੇ ਦੋਸ਼ ਹੇਠ ਕਾਬੂ ਕੀਤਾ ਹੈ। ਮਾਂ ਨੇ ਦੱਸਿਆ ਕਿ ਜਦੋਂ ਉਸ ਦੇ ਪੁੱਤਰ ਦਾ ਫੋਨ ਬੰਦ ਆਉਣਾ ਸ਼ੁਰੂ ਹੋ ਗਿਆ ਤਾਂ ਉਸ ਦੇ ਦੋਸਤਾਂ ਤੋਂ ਜਾਣਕਾਰੀ ਲਈ ਹੈ। ਇਸੇ ਦੌਰਾਨ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਮਨਪ੍ਰੀਤ ਇਸ ਸਮੇਂ ਦੁਬਈ ਦੀ ਜੇਲ੍ਹ ਵਿੱਚ ਬੰਦ ਹੈ। ਵਿਧਵਾ ਮਾਂ ਨੇ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਸਰਕਾਰ ਤੇ ਸਮਾਜ ਸੇਵੀ ਐਸਪੀ ਓਬਰਾਏ ਅੱਗੇ ਮਦਦ ਦੀ ਗੁਹਾਰ ਲਵਾਈ ਹੈ।
ਪਰਮਜੀਤ ਕੌਰ ਜੀ ਮੇਰਾ ਨਾਮ।
ਤੁਹਾਡੇ ਜਿਹੜੀ ਬੇਟੇ ਦੇ ਨਾਲ ਘਟਨਾ ਵਾਪਰੀ ਹੈ, ਸਾਨੂੰ ਦੱਸੋਗੇ ਥੋੜਾ ਕਿਵੇਂ ਵਾਪਰੀ ਹੈ?
ਬਾਕੀ ਸਾਨੂੰ ਤਾਂ ਬਸ ਇੰਨਾ ਕੁ ਸਿਰਫ ਪਤਾ ਲੱਗਿਆ ਵੀ ਰੂਮ ਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਤਾਂ ਲੈ ਗਏ। ਕਈ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਦੋਂ ਫੋਨ ਬੰਦ ਹੋਣ ਲੱਗਿਆ, ਸਾਨੂੰ ਕਿਸੇ ਮੁੰਡੇ ਨੇ ਦੱਸਿਆ, ਪੁਲਿਸ ਚੱਕ ਕੇ ਲੈ ਗਈ ਮਨਪ੍ਰੀਤ ਨੂੰ। ਬਾਕੀ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ ਹੈ। ਬਸ ਮੇਰੇ ਤੇ ਇਹੀ ਹੱਥ ਜੋੜ ਕੇ ਬੇਨਤੀ ਆ, ਮੇਰਾ ਬੱਚਾ ਘਰ ਆਉਣਾ ਚਾਹੀਦਾ, ਮੇਰਾ ਬੱਚਾ ਬੇਕਸੂਰ ਆ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ?
1.5 ਸਾਲ ਹੋ ਗਏ ਜੀ ਅੰਦਰ ਜੇਲ੍ਹ ਚੋਂ।
ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ ਜੀ?
ਕਦੇ ਨਹੀਂ ਜੀ ਖੁੱਲ ਕੇ ਸਾਡੇ ਨਾਲ ਗੱਲਬਾਤ ਹੋਈ ਹੈਗੀ। ਰੱਖੜੀ ਨਾਲ ਮੇਰੀ ਗੱਲ ਹੋਈ ਹੈ ਜੀ ਬਸ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਅਜਿਹੇ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ, ਸਰਕਾਰ ਨੂੰ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹੋ?
ਹਾਂਜੀ, ਕਰਨੀ ਚਾਹੁੰਦੀ, ਕੀਤੀ ਤਾਂ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੀ ਹੱਥ ਜੋੜ ਕੇ ਬੇਨਤੀ, ਮੇਰਾ ਬੇਟਾ ਬਸ ਘਰ ਆ ਜਾਵੇ। ਜੇ ਸਰਕਾਰ ਛੱਡ ਦੀ ਤਾਂ ਠੀਕ ਆ, ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਛ ਕਰ ਲੈਣਾ ਜੀ, ਮੈਂ ਰਹਿ ਨਹੀਂ ਸਕਦੀ ਹੈ।
ਮੇਰਾ ਬ੍ਰਦਰ ਬਾਹਰ ਦੁਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ।
ਸੰਨ ਦੱਸ ਦਿਓ ਕਦੋਂ ਗਿਆ ਸੀ?
ਉਹ 2020 ਦੇ ਵਿੱਚ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਕੀ ਨਾਮ ਆ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਨਾਮ ਆ ਮਨਪ੍ਰੀਤ ਸਿੰਘ ਹੈ ਜੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਕਰੀਬ ਹੋਊਗੀ 25-26 ਸਾਲ ਹੋ ਗਈ ਜੀ।
ਕਿੰਨਾ ਸਮਾਂ ਹੋ ਗਿਆ ਬਾਹਰ ਗਏ ਨੂੰ?
ਉਹਨੂੰ 3 ਸਾਲ ਤੋਂ ਉੱਪਰ ਹੋ ਗਏ ਜੀ ਇਹਨੂੰ।
ਕਿਸੇ ਕੰਪਨੀ ਦੇ ਥਰੂ ਗਏ ਸੀ ਜਾਂ ਕਿਸ?
ਹਾਂਜੀ, ਕੰਪਨੀ ਤੋਂ ਗਏ ਸੀ ਅਸੀਂ।
ਅੱਛਾ, ਹੁਣ ਦੱਸੋ ਕੀ ਘਟਨਾ ਵਾਪਰੀ ਹੈ?
ਹਾਂਜੀ। ਉੱਥੇ ਉਹ ਰੂਮਮੇਟ ਰਹਿੰਦਾ ਸੀ ਨਾਲ ਦੀ, ਤੇ ਉਹ ਰੂਮਮੇਟ ਨਾਲ ਨਾਲ ਦੇ ਆਪਣੇ ਡਰੱਗ ਵਗੈਰਾ ਕਰਦੇ ਸੀਗੇ। ਉਹਦੇ ਨਾਲ ਹੀ ਨਾ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ ਰੂਮ ਚੋਂ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਸ ਤੋਂ ਥੋੜਾ ਚਿਰ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ, ਕਹਿੰਦਾ ਮੇਰਾ ਬੜਾ ਬ੍ਰਦਰ ਦੁਬਈ ਦੇ ਵਿੱਚ ਆ, ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ। ਉਹਨਾਂ ਨੂੰ ਕਿਹਾ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦਿਓ ਤੇ ਰੂਮ 'ਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ। ਤੇ ਮੇਰੇ ਬ੍ਰਦਰ ਨੇ ਕਿਹਾ ਵੀ 2-3 ਦਿਨ ਰਹਿ ਤੂੰ ਰੂਮ 'ਚ, ਉਸ ਤੋਂ ਬਾਅਦ ਤੇਰਾ ਰੂਮ ਚੇਂਜ ਕਰ ਦਾਂਗੇ ਆਪਾਂ ਉੱਥੋਂ।
ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਹੋਰ?
ਨਹੀਂ, ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਹੀ।
ਅੱਛਾ।
ਹਾਂਜੀ।
ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲੇ ਨੂੰ ਉਹਨੂੰ?
ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀਗਾ, ਉੱਥੇ 7-8 ਮਹੀਨੇ ਰਿਹਾ ਨਵੀਂ ਕੰਪਨੀ ਤੇ ਹੀ।
ਅੱਛਾ।
ਹਾਂਜੀ।
ਇਹਨਾਂ ਮੁੰਡਿਆਂ ਨੂੰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਮੁੰਡਾ ਰਹਿੰਦਾ ਸਿਰਫ 3 ਦਿਨ ਹੋਏ ਸੀ ਉਹਨੂੰ ਸਰ।
ਕੀ ਹੋਇਆ ਫਿਰ, ਦੱਸੋ ਤਫਸੀਲ ਨਾਲ।
3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਵੀ ਫੋਨ ਜਦੋਂ ਬੰਦ ਆਉਣ ਲੱਗਾ, ਮੁੰਡੇ ਨਾਲ ਕਾਲ ਆਈ ਨਾ ਕੋਈ ਬੈਸਤ ਆਈ, ਤੇ ਫਿਰ ਸਾਨੂੰ ਉਹਨੇ ਮੁੰਡੇ ਨੂੰ ਫੋਨ ਕੀਤਾ ਉਧਰ ਬਾਅਦ ਜੇਲ੍ਹ ਚੋਂ ਜੀ।
ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ?
ਇਸ ਟਾਈਮ ਅਜਮਾਨ ਜੇਲ੍ਹ ਵਿੱਚ ਸਰ ਉਹ।
ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਕਰੀਬਨ ਹੁਣ 1.5 ਸਾਲ ਦਾ ਹੋ ਚੁੱਕਾ ਪਰ ਜੀ।
ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਉਹਦਾ?
ਸਾਨੂੰ ਸਰ ਫੋਨ ਹੀ ਕਰ ਦਿੰਦਾ ਉਹ ਜੇਲ੍ਹ ਦੇ ਵਿੱਚੋਂ ਹੀ।
ਤੁਸੀਂ ਉਹਨਾਂ ਦੀ ਰਿਹਾਈ ਲਈ ਕਿਸੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ
ਨਹੀਂ, ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ। ਸਿਰਫ ਇੱਕ ਵਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ 'ਚ ਜੀ।
ਕੀ ਉਹ ਵਿਆਹਿਆ ਹੋਇਆ ਸੀਗਾ ਜਾਂ ਅੱਛਾ।
ਨਹੀਂ, ਅਨਮੈਰਿਡ ਸਰ ਉਹ। ਹਾਂਜੀ।
ਤੁਹਾਡੀ ਕੀ ਜਾਣੀ ਕਿ ਅਪੀਲ ਹੈ ਤੁਹਾਡੀ?
ਸਾਡੀ ਤਾਂ ਇਹ ਸਰਕਾਰ ਅੱਗੇ ਅਪੀਲ ਆ ਵੀ ਸਾਡੇ ਬੱਚੇ ਨੂੰ ਰਿਹਾ ਕਰਵਾਇਆ ਜਾਵੇ ਉੱਥੋਂ।